ਸ਼੍ਰੋਮਣੀ ਸਿੱਖ ਸ਼ਸਤਰ ਵਿੱਦਿਆ ਕੌਂਸਲ ਅਤੇ ਅਕਾਲ ਖਾਲਸਾ ਸਿੱਖ martial art Khalsa heritage foundation ਵੱਲੋਂ ਅੱਜ ਆਪਾਂ ਜਿਹੜਾ ਦਰਬਾਰੇ ਖਾਲਸਾ ਰਾਜ ਬੰਦਾ ਸਿੰਘ ਬਹਾਦਰ ਜਿਹੜਾ ਪਹਿਲਾ ਦਰਬਾਰ ਲਾਇਆ ਸੀ, ਉਹਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਜਿਵੇਂ ਸ਼੍ਰੋਮਣੀ ਸਿੱਖ ਸ਼ਸਤਰ ਵਿੱਦਿਆ ਕੌਂਸਲ ਨੇ ਮਤਾ ਪਾਇਆ ਸੀ ਵੀ ਹਰ ਸਾਲ ਆਪਾਂ ਮਨਾਈਏ। ਸੋ ਬਾਅਦ ਇੱਥੇ ਹੁਣ ਘੋੜਿਆਂ ਤੇ ਜੰਗਜੂ ਕਲਾ ਤੇ ਬੱਚੇ ਜਿਹੜੇ ਘੋੜਸਵਾਰੀ ਸਿੱਖਦੇ ਆ, ਨਿਸ਼ਾਨ ਲੈ ਕੇ ਉਹਦੇ ਤੇ ਘੁੰਮੇ ਤੇ ਜਿਹੜੀ ਪੁਰਾਤਨ ਜਿਹੜੀ ਸਾਡੀ ਯੁੱਧ ਕਲਾ ਆ, ਉਹਨੂੰ ਸਮਰਪਿਤ ਅੱਜ ਜਿਹੜਾ ਪ੍ਰੋਗਰਾਮ ਇੱਥੇ ਕੀਤਾ ਗਿਆ। ਤੇ ਆਪਾਂ ਦਿੱਲੀ ਜਾ ਕੇ ਮੁਜ਼ਾਹਰੇ ਕਰਦੇ ਆ ਜਾਂ ਸਿੱਖ ਜ਼ਿਮੀਂਦਾਰ ਮੁਜ਼ਾਹਰੇ ਕਰਦੇ ਆ, ਆਪਾਂ ਆਪਣੇ ਹੱਕ ਮੰਗਦੇ ਆ। ਇਹ ਸਿੱਖ ਦਰਬਾਰੇ ਖਾਲਸਾ ਜਿਹੜਾ ਰਾਜ ਲਾਇਆ ਸੀ, ਦਰਬਾਰ ਲਾਇਆ ਸੀ, ਉਹਦੇ ਵਿੱਚ ਇਹੀ ਫੈਸਲੇ ਬੰਦਾ ਸਿੰਘ ਬਹਾਦਰ ਨੇ ਕੀਤੇ। ਜਿਹੜੇ ਵੱਡੇ ਵੱਡੇ ਜ਼ਮੀਂਦਾਰ ਸੀ, ਉਹਨਾਂ ਤੋਂ ਜ਼ਮੀਨਾਂ ਲੈ ਕੇ, ਕਿਉਂਕਿ ਅੱਗੇ ਸਿਰਫ ਮਾਲਕ ਜਾਂ ਤਾਂ ਰਾਜੇ ਸੀਗੇ ਜਾਂ ਜਿਹੜੇ ਜੈਲਦਾਰ ਦੀ ਉਹ ਸੀ। ਜੀ। ਆਮ ਜਿਹੜਾ ਆ ਉਹ ਸਿਰਫ ਕਾਸ਼ਤਕਾਰ ਸੀ। ਉਹ ਕਾਸ਼ਤਕਾਰਾਂ ਨੂੰ ਅੱਜ ਮਾਲਕੀਆਂ ਦਿੱਤੀਆਂ ਬੰਦਾ ਸਿੰਘ ਬਹਾਦਰ ਨੇ। ਜਿਹੜਾ ਅੱਜ ਜ਼ਿਮੀਂਦਾਰ ਤਬਕਾ, ਉਹਨੂੰ ਇੱਕ ਬਹੁਤ ਵੱਡਾ ਅਹਿਸਾਨ ਸੀ ਬੰਦਾ ਸਿੰਘ ਬਹਾਦਰ। ਜਿਹੜੇ ਅਸੀਂ ਜਾਇਦਾਦਾਂ ਦੇ ਮਾਲਕ ਆ, ਉਹ ਸਾਨੂੰ ਬੰਦਾ ਸਿੰਘ ਬਹਾਦਰ ਦੀ ਹੀ ਦੇਣ ਆ। ਜੀ। ਜਦੋਂ ਇੱਕ ਵਾਰੀ ਉਹ ਸਾਰੀ ਜ਼ਮੀਨਾਂ ਦੇ ਮਾਲਕ ਬਣ ਗਿਆ, ਹੌਲੀ ਹੌਲੀ ਉਹ ਜਿਹੜਾ ਸਿਸਟਮ ਜਿਹੜਾ ਚੱਲਦਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਵੀ ਉਹ ਫਿਰ ਆਪਾਂ ਮਾਲਕੀਆਂ ਆਪਾਂ ਨੂੰ ਮਿਲੀਆਂ। ਪਰ ਸਭ ਤੋਂ ਵੱਡਾ ਉਦਮ ਜਿਹੜਾ ਕ੍ਰਾਂਤੀ ਸੀ, ਜਿਹੜੀ ਬਰਾਬਰਤਾ ਸੀ, ਉਹ ਸਿੱਖ ਬੰਦਾ ਸਿੰਘ ਬਹਾਦਰ ਨੇ ਦਿੱਤੀ। ਪਰ ਅੱਜ ਸਾਡੇ ਕੁਝ ਇਤਿਹਾਸਕਾਰਾਂ ਦੇ ਕਾਰਨ ਜਾਂ ਸਾਡੀ ਅਵੇਸਲਾਪਨ ਦੇ ਕਾਰਨ ਅਸੀਂ ਬੰਦਾ ਸਿੰਘ ਬਹਾਦਰ ਦੇ ਸਿੱਖ ਰਾਜ ਨੂੰ, ਨਾਲੇ ਉਹ ਨਿਰੋਲ ਸਿੱਖ ਰਾਜ ਸੀਗਾ। ਜੀ। ਉੱਥੇ ਨਿਸ਼ਾਨ ਵੀ ਸਿੱਖੀ ਦੇ ਸੀ, ਨਿਰੋਲ ਸਿੱਖ ਰਾਜ, ਪਹਿਲਾ ਸਿੱਖ ਰਾਜ ਹੋਇਆ। ਪਰ ਅਸੀਂ ਕਈ ਵਾਰ ਅਵੇਸਲੇ ਹੋ ਜਾਂਦੇ ਹਾਂ ਜਾਂ ਪਤਾ ਨਹੀਂ ਆਪੋ ਆਪਣੀ ਸੋਚ ਆ ਵੀ ਅਸੀਂ ਕਹਿੰਦੇ ਸਾਨੂੰ ਰਾਜ ਭਾਗ ਦੀ ਲੋੜ ਨਹੀਂ ਗੀ। ਜਦੋਂ ਵੀ ਤੁਹਾਡੇ ਕੋਲ ਰਾਜ ਭਾਗ ਨਹੀਂ, ਤੁਹਾਡੇ ਨਾਲ ਜ਼ੁਲਮ ਹੁੰਦਾ ਆ। ਜੀ। ਸੋ ਅੱਜ ਸਾਡੇ ਕੋਲ ਰਾਜ ਭਾਗ ਨਹੀਂ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ। ਅਸੀਂ ਇਨਸਾਫ ਮੰਗਦੇ ਫਿਰਦੇ ਆ, ਉਹ ਕਹਿੰਦੇ ਇਹ ਤਾਂ ਬੰਦਾ ਸਦਾਈ ਆ। ਸੋ ਜਦੋਂ ਤੁਹਾਨੂੰ ਰਾਜ ਦੀ ਹਮੇਸ਼ਾ ਹਰ ਸੰਸਾਰ ਦੇ ਵਿੱਚ ਹਰ ਕੌਮ ਨੂੰ ਹਮੇਸ਼ਾ ਰਾਜ ਦੀ ਲੋੜ ਪੈਣੀ ਆ ਤੇ ਰਹਿੰਦੀ ਆ।
ਅਸੀਂ ਤੀਜੇ ਦਿਨ ਦੇਖਦੇ ਹਾਂ ਇੱਕ ਸਿੱਖ ਦੀ ਪੱਗ ਲਾਹੀ ਹੁੰਦੀ ਆ ਤੇ ਇਨਸਾਫ ਨਹੀਂ ਮਿਲਦਾ। ਜੇਲ੍ਹਾਂ 'ਚ ਸਿੱਖ ਰੁਲੀ ਜਾਂਦੇ, ਕੋਈ ਇਨਸਾਫ ਨਹੀਂ ਗਾ। ਉਹੀ ਦੂਜੇ ਬੰਨੇ ਬਲਾਤਕਾਰੀਆਂ ਨੂੰ ਰੋਜ਼ ਦੂਜੀਆਂ ਜ਼ਮਾਨਤਾਂ ਮਿਲਦੀਆਂ। ਸਾਡੇ 30-30 ਸਾਲ ਦੇ ਸਿੰਘ, ਬੰਦੀ ਸਿੰਘ ਜਿਹੜੇ ਆ ਉਹ ਜੇਲ੍ਹਾਂ 'ਚ ਵਿੱਚ ਆ, ਸਾਨੂੰ ਕੋਈ ਇਨਸਾਫ ਨਹੀਂ। ਉਹਦਾ ਕਾਰਨ ਇਹ ਆ ਵੀ ਸਾਡੇ ਕੋਲ ਰਾਜ ਭਾਗ ਦੀ ਥੋੜ ਸੀਗੀ।
ਬਾਬਾ ਜੀ, ਇਹ ਜਿਹੜੇ ਪ੍ਰੋਗਰਾਮ ਕਰਵਾਏ ਗਏ ਆ, ਕੋਈ ਜਾਣਕਾਰੀ ਦਿਓਗੇ ਇਹਦੇ ਬਾਰੇ?
ਹਾਂਜੀ, ਇਹ ਸ਼੍ਰੋਮਣੀ ਸਿੱਖ ਸ਼ਸਤਰ ਵਿੱਦਿਆ ਕੌਂਸਲ ਅਤੇ ਅਕਾਲ ਖਾਲਸਾ ਸਿੱਖ martial art Khalsa heritage foundation ਵੱਲੋਂ ਅੱਜ ਆਪਾਂ ਜਿਹੜਾ ਦਰਬਾਰੇ ਖਾਲਸਾ ਰਾਜ ਬੰਦਾ ਸਿੰਘ ਬਹਾਦਰ ਜਿਹੜਾ ਪਹਿਲਾ ਦਰਬਾਰ ਲਾਇਆ ਸੀ, ਉਹਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਜਿਵੇਂ ਸ਼੍ਰੋਮਣੀ ਸਿੱਖ ਸ਼ਸਤਰ ਵਿੱਦਿਆ ਕੌਂਸਲ ਨੇ ਮਤਾ ਪਾਇਆ ਸੀ ਵੀ ਹਰ ਸਾਲ ਆਪਾਂ ਮਨਾਈਏ। ਸੋ ਕਾਫੀ ਲੰਬੇ ਸਮੇਂ ਤੋਂ 18-19 ਤੋਂ ਲਗਾਤਾਰ ਆਪਾਂ ਮਨਾਉਂਦੇ ਹਾਂ। ਸੋ ਅੱਜ ਦੇ ਦਿਨ ਉਹ ਜਿਹੜਾ ਆਪਾਂ ਪਹਿਲਾਂ ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਵਿਖੇ ਬੱਚਿਆਂ ਨੇ ਗੱਤਕਾ ਕਰਕੇ ਨਿਸ਼ਾਨ ਸਾਹਿਬ ਨੂੰ ਸਲਾਮੀ ਦੇ ਕੇ ਉਸ ਤੋਂ ਬਾਅਦ ਉਹਦੇ ਗੱਤਕੇ ਦੇ ਜੌਹਰ ਦਿਖਾਏ। ਉਸ ਤੋਂ ਬਾਅਦ ਇੱਥੇ ਹੁਣ ਘੋੜਿਆਂ ਤੇ ਜੰਗਜੂ ਕਲਾ ਤੇ ਬੱਚੇ ਜਿਹੜੇ ਘੋੜਸਵਾਰੀ ਸਿੱਖਦੇ ਆ, ਨਿਸ਼ਾਨ ਲੈ ਕੇ ਉਹਦੇ ਤੇ ਘੁੰਮੇ ਤੇ ਜਿਹੜੀ ਪੁਰਾਤਨ ਜਿਹੜੀ ਸਾਡੀ ਯੁੱਧ ਕਲਾ ਆ, ਉਹਨੂੰ ਸਮਰਪਿਤ ਅੱਜ ਜਿਹੜਾ ਪ੍ਰੋਗਰਾਮ ਇੱਥੇ ਕੀਤਾ ਗਿਆ।
ਬਾਬਾ ਜੀ, ਜੇਕਰ ਆਪਾਂ ਸਿੱਖ ਇਤਿਹਾਸ ਦਾ ਕਰੀਏ ਜਾਂ ਪੂਰੀ ਮਾਨਵਤਾ ਦਾ ਕਹਿ ਲਈਏ ਤਾਂ ਕਾਫੀ ਅਹਿਮ ਦਿਨ ਇਹ ਮੰਨਿਆ ਜਾਂਦਾ ਹੈ ਤੇ ਕਾਫੀ ਜ਼ਮੀਨਾਂ ਦੇ ਹੱਕ ਇਸ ਦਿਨ ਲੋਕਾਂ ਨੂੰ ਦਿੱਤੇ ਗਏ ਸੀ ਤੇ ਫਿਰ ਵੀ ਅੱਜ ਦੇ ਸਮੇਂ ਦੇ ਵਿੱਚ ਲੋਕ ਅਵੇਸਲੇ ਨਜ਼ਰ ਆ ਰਹੇ ਇਸ ਦਿਹਾੜਿਆਂ ਨੂੰ ਲੈ ਕੇ।
ਕਿਉਂਕਿ ਜਿਹੜਾ ਅੱਜ ਆਪਾਂ ਦਿੱਲੀ ਜਾ ਕੇ ਮੁਜ਼ਾਹਰੇ ਕਰਦੇ ਹਾਂ ਜਾਂ ਸਿੱਖ ਜ਼ਿਮੀਂਦਾਰ ਮੁਜ਼ਾਹਰੇ ਕਰਦੇ ਆ, ਆਪਾਂ ਆਪਣੇ ਹੱਕ ਮੰਗਦੇ ਆ। ਇਹ ਸਿੱਖ ਦਰਬਾਰੇ ਖਾਲਸਾ ਜਿਹੜਾ ਰਾਜ ਲਾਇਆ ਸੀ, ਦਰਬਾਰ ਲਾਇਆ ਸੀ, ਉਹਦੇ ਵਿੱਚ ਇਹੀ ਫੈਸਲੇ ਬੰਦਾ ਸਿੰਘ ਬਹਾਦਰ ਨੇ ਕੀਤੇ, ਜਿਹੜੇ ਵੱਡੇ ਵੱਡੇ ਜ਼ਮੀਂਦਾਰ ਸੀ ਉਹਨਾਂ ਤੋਂ ਜ਼ਮੀਨਾਂ ਲੈ ਕੇ, ਕਿਉਂਕਿ ਅੱਗੇ ਸਿਰਫ ਮਾਲਕ ਜਾਂ ਤਾਂ ਰਾਜੇ ਸੀਗੇ ਜਾਂ ਜਿਹੜੇ ਜੈਲਦਾਰ ਸੀ ਉਹ ਸੀ, ਤੇ ਆਮ ਜਿਹੜਾ ਆ ਉਹ ਸਿਰਫ ਕਾਸ਼ਤਕਾਰ ਸੀ। ਉਹ ਕਾਸ਼ਤਕਾਰਾਂ ਨੂੰ ਅੱਜ ਮਾਲਕੀਆਂ ਦਿੱਤੀਆਂ ਬੰਦਾ ਸਿੰਘ ਬਹਾਦਰ ਨੇ। ਜਿਹੜਾ ਅੱਜ ਜ਼ਿਮੀਂਦਾਰ ਤਬਕਾ, ਉਹਨੂੰ ਇਹ ਬਹੁਤ ਵੱਡਾ ਅਹਿਸਾਨ ਸੀ ਬੰਦਾ ਸਿੰਘ ਬਹਾਦਰ, ਜਿਹੜੇ ਅਸੀਂ ਜਾਇਦਾਦਾਂ ਦੇ ਮਾਲਕ ਆ, ਉਹ ਸਾਨੂੰ ਬੰਦਾ ਸਿੰਘ ਬਹਾਦਰ ਦੀ ਹੀ ਦੇਣ ਆ। ਜੀ। ਜਦੋਂ ਇੱਕ ਵਾਰੀ ਉਹ ਸਾਰੀ ਜ਼ਮੀਨਾਂ ਦੇ ਮਾਲਕ ਬਣ ਗਿਆ, ਹੌਲੀ ਹੌਲੀ ਉਹ ਜਿਹੜਾ ਸਿਸਟਮ ਜਿਹੜਾ ਚੱਲਦਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਵੀ ਉਹ ਫਿਰ ਆਪਾਂ ਮਾਲਕੀ ਆਪਾਂ ਨੂੰ ਮਿਲੀਆਂ। ਪਰ ਸਭ ਤੋਂ ਵੱਡਾ ਉਦਮ ਜਿਹੜਾ ਕ੍ਰਾਂਤੀ ਸੀ, ਜਿਹੜੀ ਬਰਾਬਰਤਾ ਸੀ, ਉਹ ਸਿੱਖ ਬੰਦਾ ਸਿੰਘ ਬਹਾਦਰ ਨੇ ਦਿੱਤੀ। ਪਰ ਅੱਜ ਸਾਡੇ ਕੁਝ ਇਤਿਹਾਸਕਾਰਾਂ ਦੇ ਕਾਰਨ ਜਾਂ ਸਾਡੀ ਅਵੇਸਲਾਪਨ ਦੇ ਕਾਰਨ ਅਸੀਂ ਬੰਦਾ ਸਿੰਘ ਬਹਾਦਰ ਦੇ ਸਿੱਖ ਰਾਜ ਨੂੰ, ਨਾਲੇ ਉਹ ਨਿਰੋਲ ਸਿੱਖ ਰਾਜ ਸੀਗਾ। ਜੀ। ਉੱਥੇ ਨਿਸ਼ਾਨ ਵੀ ਸਿੱਖੀ ਦੇ ਸੀ, ਨਿਰੋਲ ਸਿੱਖ ਰਾਜ, ਪਹਿਲਾ ਸਿੱਖ ਰਾਜ ਹੋਇਆ। ਪਰ ਅਸੀਂ ਕਈ ਵਾਰ ਅਵੇਸਲੇ ਹੋ ਜਾਂਦੇ ਜਾਂ ਪਤਾ ਨਹੀਂ ਆਪੋ ਆਪਣੀ ਸੋਚ ਆ ਵੀ ਅਸੀਂ ਕਹਿੰਦੇ ਸਾਨੂੰ ਰਾਜ ਭਾਗ ਦੀ ਲੋੜ ਨਹੀਂ ਗੀ। ਜਿੰਦੋਂ ਵੀ ਤੁਹਾਡੇ ਕੋਲ ਰਾਜ ਭਾਗ ਨਹੀਂ, ਤੁਹਾਡੇ ਨਾਲ ਜ਼ੁਲਮ ਹੁੰਦਾ ਆ। ਜੀ। ਸੋ ਅੱਜ ਸਾਡੇ ਕੋਲ ਰਾਜ ਭਾਗ ਨਹੀਂ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ।
ਅਸੀਂ ਇਨਸਾਫ ਮੰਗਦੇ ਫਿਰਦੇ ਆ, ਉਹ ਕਹਿੰਦੇ ਇਹ ਤਾਂ ਬੰਦਾ ਸਦਾਈ ਆ। ਸੋ ਜਦੋਂ ਤੁਹਾਨੂੰ ਰਾਜ ਦੀ ਹਮੇਸ਼ਾ ਹਰ ਸੰਸਾਰ ਦੇ ਵਿੱਚ ਹਰ ਕੌਮ ਨੂੰ ਹਮੇਸ਼ਾ ਰਾਜ ਦੀ ਲੋੜ ਪੈਣੀ ਆ ਤੇ ਰਹਿੰਦੀ ਆ।
ਜੀ।
ਜਿੱਥੇ ਤੁਹਾਡਾ ਰਾਜ ਹੈ, ਉੱਥੇ ਤੁਹਾਡੇ ਨਾਲ ਇਨਸਾਫ ਹੈ। ਜਿੱਥੇ ਤੁਹਾਡਾ ਰਾਜ ਨਹੀਂ, ਹਾਂ, ਤੁਸੀਂ ਇਨਸਾਫ ਮੰਗ ਸਕਦੇ, ਦੇਣਾ ਨਾ ਦੇਣਾ ਉੱਥੇ ਮੌਜੂਦਾ ਸਰਕਾਰਾਂ ਦੇ ਵੱਸ ਦੀ ਗੱਲ ਆ। ਅੱਜ ਤੁਸੀਂ ਤੀਜੇ ਦਿਨ ਦੇਖਦੇ ਆ ਇੱਕ ਸਿੱਖ ਦੀ ਪੱਗ ਲਾਹੀ ਹੁੰਦੀ ਆ, ਕਿਤੇ ਇਨਸਾਫ ਨਹੀਂ ਮਿਲਦਾ। ਜੇਲ੍ਹਾਂ 'ਚ ਸਿੱਖ ਰੁਲੀ ਜਾਂਦੇ, ਕੋਈ ਇਨਸਾਫ ਨਹੀਂ ਗਾ। ਉਹੀ ਦੂਜੇ ਬੰਨੇ ਬਲਾਤਕਾਰੀਆਂ ਨੂੰ ਰੋਜ਼ ਦੂਜੀਆਂ ਜ਼ਮਾਨਤਾਂ ਮਿਲਦੀਆਂ।
ਜੀ।
ਸਾਡੇ 30-30 ਸਾਲ ਦੇ ਸਿੰਘ, ਬੰਦੀ ਸਿੰਘ ਜਿਹੜੇ ਆ, ਉਹ ਜੇਲ੍ਹਾਂ 'ਚ ਵਿੱਚ ਆ, ਸਾਨੂੰ ਕੋਈ ਇਨਸਾਫ ਨਹੀਂ। ਉਹਦਾ ਕਾਰਨ ਇਹੀ ਆ ਵੀ ਸਾਡੇ ਕੋਲ ਰਾਜ ਭਾਗ ਦੀ ਥੋੜ ਸੀਗੀ।
ਜੀ।
ਤੇ ਉਹ ਸਾਨੂੰ ਜਦੋਂ ਸਾਡੇ ਜ਼ਿਹਨ ਦੇ ਵਿੱਚੋਂ, ਸਾਡੇ ਸਿਸਟਮ ਦੇ ਵਿੱਚੋਂ ਇਹ ਕੱਢ ਦਿੱਤਾ ਤੇ ਅਸੀਂ ਸਦਾ ਲਈ ਗੁਲਾਮ ਹੋ ਜਾਵਾਂਗੇ। ਉਹ ਇਹੀ ਕਰਕੇ ਬੰਦਾ ਸਿੰਘ ਬਹਾਦਰ ਨੂੰ ਸਿੱਖ ਕੌਮ 'ਚ ਬਹੁਤਾ ਪ੍ਰਚਾਰਿਆ ਨਹੀਂ ਜਾਂਦਾ, ਕਿਉਂਕਿ ਉਹ ਸਾਡਾ ਰਾਜ ਦਾ ਕੰਸੈਪਟ ਆ ਬੰਦਾ ਸਿੰਘ ਬਹਾਦਰ।
ਜੀ।
ਵੀ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਤੋਂ ਬਾਅਦ ਜਲਦੀ ਹੀ ਬੰਦਾ ਸਿੰਘ ਬਹਾਦਰ ਨੇ ਰਾਜ ਭਾਗ ਜਿਹੜਾ ਕਾਇਮ ਕਰਤਾ ਸੀ। ਸੋ ਜੇ ਉਹ ਗੱਲ ਅਸੀਂ ਜ਼ਿਆਦਾ ਪ੍ਰਚਾਰਦੇ ਹਾਂ ਤੇ ਹਰ ਸਿੱਖ ਨੂੰ ਰਾਜ ਦੀ ਜਿਹੜੀ ਆ ਇੱਛਾ ਜਾਗਣੀ ਆ।
ਜੀ।
ਸੋ ਉਸ ਇੱਛਾ ਨੂੰ ਦਬਾਉਣ ਵਾਸਤੇ ਜਾਂ ਸਾਨੂੰ ਵੱਖ-ਵੱਖ ਸ਼ਬਦ ਦਿੱਤੇ ਜਾਂਦੇ, ਜਿਵੇਂ ਸਦੀਵੀ ਰਾਜ ਆ ਸਾਡਾ ਇੱਦਾਂ। ਠੀਕ ਹੈ, ਸਦੀਵੀ ਰਾਜ ਜੇ ਅਧਿਆਤਮਿਕ ਤੌਰ ਤੇ ਦੇਖੀਏ ਤੇ ਜਿਹਨੇ ਰੱਬ ਦਾ ਨਾਂ ਲੈਣਾ, ਚਾਹੇ ਉਹ ਹਿੰਦੂ ਆ ਚਾਹੇ ਮੁਸਲਮਾਨ ਆ, ਜਿਹਨੇ ਜਾ ਕੇ ਜੰਗਲਾਂ ਦੇ ਵਿੱਚ ਭਗਤੀ ਕਰਨੀ ਆ, ਉਹਦੇ ਲਈ ਉਹਦਾ ਤਾਂ ਕੋਈ ਸੰਸਾਰ ਦੀ ਸਮਾਜ ਦੇ ਵਿੱਚ ਕਾਨੂੰਨ ਜਾਂ ਨਾ ਕਾਨੂੰਨ ਆ, ਉਹਦਾ ਕੋਈ ਰੌਲਾ ਨਹੀਂ। ਉਹ ਤਾਂ ਅੰਦਰ ਬੈਠਾ ਆਪਣੀ ਭਗਤੀ ਕਰਦਾ, ਉਹਦਾ ਕੋਈ ਸੰਸਾਰ। ਪਰ ਜਿਹਨੇ ਸੰਸਾਰ ਦੇ ਵਿੱਚ, ਸਮਾਜ ਦੇ ਵਿੱਚ ਜੀਣਾ, ਉਹਨੂੰ ਇਨਸਾਫ ਦੀ ਵੀ ਲੋੜ ਪੈਣੀ, ਉਹਨੂੰ ਕਾਨੂੰਨ ਦੀ ਵੀ ਲੋੜ ਪੈਣੀ ਤੇ ਉੱਥੇ ਉਹਨੂੰ ਰਾਜ ਭਾਗ ਦੀ ਹੀ ਲੋੜ ਪੈਣੀ ਪੈਣੀ ਆ।
ਜੀ।
ਤੇ ਜੇ ਆਪਾਂ ਉੱਦਾਂ ਦੇਖੀਏ ਵੀ ਠੀਕ ਆ, ਹੁਣ ਇੱਕ ਸਾਧ ਆ, ਅੱਜ ਤਾਂ ਸਾਧ ਸਾਰੇ ਤੁਹਾਨੂੰ ਪਤਾ ਉਹ ਸਮਾਜ ਨਾਲੋਂ ਵੀ ਉਹਨਾਂ ਦੀ ਜਿਹੜੀ ਹਾਲਾਤ ਆ, ਉਹਨਾਂ ਦਾ ਸੜਕਾਂ ਬਣਾਉਣੀਆਂ ਸਗੋਂ ਜ਼ਿਆਦਾ ਉਹਨਾਂ ਦੇ ਝਗੜੇ ਤੋਂ ਜ਼ਿਆਦਾ ਕਾਨੂੰਨੀ ਪ੍ਰਕਿਰਿਆ 'ਚ ਫਸੇ ਆ।
ਜੀ।
ਪਰ ਜੇ ਪੁਰਾਣੇ ਸਾਧੂਆਂ ਦੀ ਗੱਲ ਕਰਦੇ ਆ, ਪੁਰਾਣੇ ਸਮੇਂ ਦੀ ਗੱਲ ਕਰਦੇ, ਉਦੋਂ ਸਾਧੂ ਤਾਂ ਕੁਟੀਆਂ 'ਚ ਰਹਿੰਦੇ ਸੀ ਜਾਂ ਜੰਗਲਾਂ 'ਚ ਰਹਿੰਦੇ। ਸੋ ਉਹਨਾਂ ਦੇ ਕਿਸੇ ਕਾਨੂੰਨ ਦੇ, ਉਹਨਾਂ ਦਾ ਭਾਵੇਂ ਸਿੱਖ ਰਾਜ ਹੋਵੇ ਤੇ ਚਾਹੇ ਮੁਸਲਮਾਨਾਂ ਦਾ ਰਾਜ, ਚਾਹੇ ਹਿੰਦੂ ਆ, ਉਹਨਾਂ ਨੂੰ ਨਹੀਂ ਕੋਈ ਫਰਕ ਹੁੰਦਾ। ਹੁਣ ਜਿਹੜੇ ਹਿਮਾਲਿਆ 'ਚ ਬੈਠੇ ਆ ਜਾਂ ਕਿਤੇ ਵੀ ਮਤਲਬ ਬੈਠੇ ਆ, ਜੰਗਲਾਂ 'ਚ ਬੈਠੇ, ਆਪਣੇ ਰੱਬ ਰੱਬ ਕਰਦੇ, ਉਹਨਾਂ ਲਈ ਇਹ ਗੱਲ ਚੱਲਦੀ ਆ ਵੀ ਉਹ ਸਦੀਵੀ ਰਾਜ ਆ।
ਜੀ।
ਪਰ ਜੇ ਆਪਾਂ ਅੱਜ ਕਹਿ ਦਈਏ ਵੀ ਸਦੀਵੀ ਰਾਜ ਦੀ ਗੱਲ ਸਮਾਜ ਦੇ ਵਿੱਚ ਗੱਲ ਕਰੀਏ ਤੇ ਸਮਾਜ ਦੇ ਤਾਂ ਭਾਈ ਕਾਨੂੰਨ ਦੀ ਵੀ ਗੱਲ ਆ, ਸਮਾਜ ਦੀ ਵੀ ਗੱਲ ਆ।
ਜੀ।
ਤੇ ਉੱਥੇ ਜਦੋਂ ਸਮਾਜ ਦੇ ਵਿੱਚ ਤੁਸੀਂ ਰਹੋਗੇ, ਉੱਥੇ ਤੁਹਾਨੂੰ ਰਾਜ ਭਾਗ ਦੀ ਲੋੜ ਪੈਣੀ ਹੀ ਪੈਣੀ। ਜਿਹਦਾ ਰਾਜ ਭਾਗ ਆ, ਅੱਜ ਤੁਸੀਂ ਕਿਸੇ ਵੀ ਦੇਖ ਲਓ ਵੀ ਅਗਲਿਆਂ ਦੀ ਮਰਜ਼ੀ ਆ, ਜੰਗ ਲਾਤੀ, ਤੁਹਾਡਾ ਪੰਜਾਬ ਦਾ ਬਾਰਡਰ ਬੰਦ ਸੀ, ਦੂਜੇ ਬਾਰਡਰ ਖੁੱਲ੍ਹੇ ਸੀ।
ਜੀ।
ਰਾਜ ਭਾਗ ਉਹਨਾਂ ਦਾ, ਤੁਹਾਨੂੰ ਪੰਜਾਬ ਨੂੰ ਅਗਲਿਆਂ ਨੇ ਲਿਆ ਕੇ ਮੂਹਰੇ ਕਰ ਦਿੱਤਾ। ਸੋ ਸਦਾ ਹੀ ਇਸ ਕਰਕੇ ਮੈਨੂੰ ਲੱਗਦਾ ਵੀ ਜਿਹੜਾ ਸਾਡੇ ਪ੍ਰਚਾਰਕ ਜਾਣੇ ਅਣਜਾਣੇ 'ਚ ਜਾਂ ਕੋਈ ਇਹਦੇ ਪਿੱਛੇ ਬਹੁਤ ਵੱਡੀ ਗੱਲ ਹੈ ਕਿ ਅਸੀਂ ਬੰਦਾ ਸਿੰਘ ਬਹਾਦਰ ਦੀ ਕੁਰਬਾਨੀ ਨੂੰ ਉਹਨੂੰ ਪਿੱਛੇ ਕਰ ਰਹੇ ਆ ਜੀ। ਜਦ ਕਿ ਸਾਨੂੰ ਸਭ ਤੋਂ ਅਹਿਮ ਉਹ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਤੋਂ ਬਾਅਦ ਬੰਦਾ ਸਿੰਘ ਬਹਾਦਰ ਦਾ ਜਿਹੜਾ ਸਿੱਖ ਰਾਜ ਆ, ਉਹਨੂੰ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਪ੍ਰਚਾਰ ਤੇ ਸਾਨੂੰ ਪਤਾ ਲੱਗੇ ਵੀ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਤੋਂ ਬਾਅਦ ਜਲਦੀ ਸਾਡਾ ਪਹਿਲਾ ਸਿੱਖ ਰਾਜ ਬੰਦਾ ਸਿੰਘ ਬਹਾਦਰ ਨੇ ਕਾਇਮ ਕੀਤਾ ਤੇ ਸਾਨੂੰ ਹੱਕ ਦਿੱਤੇ ਗਏ, ਇਨਸਾਫ ਦਿੱਤਾ ਗਿਆ। ਕੋਈ ਜਾਤ ਪਾਤ, ਕੋਈ ਇਦਾਂ ਦੀ ਕਿਸੇ ਧਰਮ ਕਰਕੇ ਨਹੀਂ। ਜਦੋਂ ਹੱਕ ਦਿੱਤੇ ਤੇ ਉਹਦੇ ਵਿੱਚ ਇਹ ਨਹੀਂ ਸੀ ਫਲਾਨੀ ਫਲਾਨੀ ਕੌਮ ਨੂੰ ਮਿਲੂਗਾ, ਸਾਰਿਆਂ ਨੂੰ ਜਿਹੜੇ ਵੀ ਜਾਇਦਾਦਾਂ ਕਰਦੇ। ਸੋ ਇਹੋ ਜਿਹਾ ਰਾਜ ਸਾਨੂੰ ਚਾਹੀਦਾ। ਉਹ ਕਨਸੈਪਟ ਜਿਹੜਾ ਆ ਸਾਡਾ ਪ੍ਰਚਾਰ ਵੱਧ ਤੋਂ ਵੱਧ ਹੋਣਾ ਚਾਹੀਦਾ, ਪਰ ਅਸੀਂ ਇਸ ਗੱਲੋਂ ਵੇਸਲੇ ਆ ਤੇ ਇਹ ਸਾਨੂੰ ਵੱਧ ਤੋਂ ਵੱਧ ਇਸ ਕਰਕੇ ਸ਼੍ਰੋਮਣੀ ਸਿੱਖ ਸ਼ਾਸਤਰ ਵਿੱਦਿਆ ਕੌਂਸਲ ਦਾ ਜਿਹੜੇ ਗੱਤਕੇ ਅਖਾੜੇ ਇਹਦੇ ਨਾਲ ਸਹਿਮਤ ਨੇ, ਉਹ ਹਮੇਸ਼ਾ ਹੀ ਜਿਹੜਾ ਆ ਅੱਜ ਦੇ ਦਿਨ ਦਰਬਾਰੇ ਖਾਲਸਾ ਰਾਜ ਆਪਾਂ ਮਨਾਉਂਦੇ ਆ ਦਿਨ। ਜੀ। ਤੇ ਇਸ ਕਰਕੇ ਮੇਰੀ ਬੇਨਤੀ ਆ ਹੋਰ ਵੀ ਸਾਰਿਆਂ ਨੂੰ ਮਨਾਉਣਾ ਚਾਹੀਦਾ।
ਗੁਰੂ ਘਰ ਦੀ ਕਾਫੀ ਜਿਹੜੀ ਅਨਮੋਲ ਖਜ਼ਾਨੇ ਆ, ਸ਼ਸਤਰ ਹੋਏ ਜਾਂ ਘੋੜ ਹੋਏ, ਤੁਸੀਂ ਸੰਭਾਲੇ ਹੋਏ ਨੇ ਜੀ, ਤੇ ਸੰਗਤਾਂ ਦਾ ਤੇ ਵਿਦੇਸ਼ਾਂ ਦੀ ਧਰਤੀ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਤੁਹਾਨੂੰ? ਕਈ ਵਿਰੋਧੀ ਵੀ ਹੋਣਗੇ ਜਿਹੜੇ ਕਹਿਣਗੇ ਵੀ ਤੁਸੀਂ ਘੋੜੇ ਅੱਜ ਦੀ ਡੇਟ 'ਚ ਵੀ ਰੱਖੇ ਹੋਏ ਆ ਤੇ ਗੱਡੀਆਂ ਦਾ ਸਮਾਂ ਆ ਗਿਆ।
ਇਹਦਾ ਇਦਾਂ ਸੀ ਵੀ ਜਦੋਂ ਅਸੀਂ ਘੋੜਿਆਂ ਤੇ 18 ਕੁ ਤੋਂ ਮੈਂ ਇੱਥੇ ਸ਼ੁਰੂ ਕੀਤਾ, ਉਦਾਂ ਮੈਂ 12 ਚ ਆਣ ਕੇ ਵੀ ਕੀਤਾ, ਮੇਰੇ ਕੋਲ ਇੰਡੀਆ ਵੀ ਘੋੜੇ ਸੀਗੇ ਜੀ। ਪਰ ਜਦੋਂ ਕਈ ਵਾਰ ਸਾਡੇ ਨਿਆਣੇ ਵੀ ਕਹਿੰਦੇ ਲੋਕ ਆਪਾਂ ਨੂੰ ਟਿੱਚਰਾਂ ਕਰਨਗੇ, ਮੈਂ ਕਿਹਾ ਇੱਕ ਗੱਲ ਯਾਦ ਰੱਖਿਓ, ਆਪਾਂ ਉਹ ਕਾਰਜ ਕਰਦੇ ਜਿਹੜਾ ਆਪਾਂ ਨੂੰ ਗੁਰੂ ਸਾਹਿਬ ਨੇ ਦਿੱਤਾ ਹੋਇਆ ਜੀ। ਅਸੀਂ ਆਪਣਾ ਵਿਰਸਾ ਸੰਭਾਲਦੇ, ਤੁਸੀਂ ਯਾਦ ਕਰੋਗੇ ਵੀ ਕੈਨੇਡਾ ਦੇ ਵਿੱਚ ਘੋੜੇ ਘੋੜੇ ਹੋ ਜਾਣਗੇ। ਅੱਜ ਹੁਣ ਵੀ ਦੋ ਤਿੰਨ ਸਿੰਘਾਂ ਦੇ ਫੋਨ ਆਏ ਆ, ਉਹ ਬੜੇ ਕਾਹਲੇ ਆ, ਰੋਜ਼ ਮੈਨੂੰ ਫੋਟੋ ਭੇਜਦੇ, ਆਹ ਘੋੜਾ ਪਸੰਦ ਕਰਦੇ ਸਾਨੂੰ, ਆਹ ਕਰਦੇ। ਜੀ। ਹੁਣ USA ਚ ਵੀ ਸਿੰਘਾਂ ਨੇ ਸਿਆਟਲ ਵੀ ਘੋੜੇ ਲੈ ਲਿਆ, ਮੌਂਟਰੀਅਲ ਘੋੜੇ ਆ, ਇਟਲੀ ਘੋੜੇ ਆ, ਇੰਗਲੈਂਡ ਦੇ ਵਿੱਚ ਘੋੜੇ ਆ, ਕੈਨੇਡਾ ਦੇ ਵਿੱਚ ਇੱਥੇ ਨਵਜੋਤ ਸਿੰਘ ਆ ਲੈਂਗਲੀ ਤੋਂ, ਉਹਦੇ ਕੋਲ ਤਿੰਨ ਘੋੜੇ ਆ, ਸੋ ਛੇ ਘੋੜੇ ਇੱਥੇ ਆਪਣੇ ਤੁਸੀਂ ਦੇਖਦੇ ਆ ਜੀ। ਸੋ ਇਹ ਇੱਕ ਲਹਿਰ ਆ ਜਿਹੜੀ ਅੱਜ ਵਿਦੇਸ਼ਾਂ ਦੀ ਧਰਤੀ ਤੇ ਘੋੜਿਆਂ ਦੀ ਬਹੁਤ ਹੋਣੀ ਆ, ਪਰ ਤੁਰਨਾ ਪੈਂਦਾ ਜੀ। ਜਿੱਦਣ ਅਸੀਂ 18 ਦੇ ਵਿੱਚ ਇਹਨਾਂ ਨੂੰ ਮੈਂ ਲਿਜਾ ਕੇ ਬੱਚਿਆਂ ਨੂੰ ਉੱਥੇ ਸਿਖਾਉਣਾ ਸ਼ੁਰੂ ਕੀਤਾ, ਤੇ ਉਹਦੇ ਬੱਚਿਆਂ ਦਾ ਸਵਾਲ ਸੀ ਵੀ ਲੋਕ ਕੀ ਕਹਿਣਾ। ਮੈਂ ਕਿਹਾ ਲੋਕਾਂ ਨੂੰ ਨਹੀਂ ਦੇਖਣਾ, ਅਸੀਂ ਆਪਣਾ ਵਿਰਸਾ ਸੰਭਾਲਣਾ ਜੀ। ਜੇ ਪ੍ਰੈਕਟੀਕਲ ਵਿਰਸਾ ਨਾ ਸਾਂਭਿਆ ਗਿਆ ਤੇ ਉਹ ਸ਼ੰਕਾਵਾਦੀ ਹੋ ਜਾਣਾ। ਹੁਣ ਅੱਜ ਆਪਾਂ ਦੇਖਦੇ ਹਾਂ ਸਿੱਖ ਕੌਮ 'ਚ ਬੜੇ ਵਿਦਵਾਨ ਆ ਜਿਹੜੇ ਕਹਿੰਦੇ ਜੀ ਐਦਾਂ ਨਾਗਣੀ ਐ ਨਹੀਂ ਮਾਰੀ, ਐ ਨਹੀਂ ਮਾਰੀ, ਜਿਨ੍ਹਾਂ ਨੂੰ ਕਿ ਆਪ ਨਹੀਂ ਘੋੜੇ ਤੇ ਚੜ੍ਹਨਾ ਆਉਂਦਾ, ਉਹ ਇਹ ਸਵਾਲ ਉਠਾਉਂਦੇ ਆ ਜੀ। ਪਰ ਜੇ ਅਸੀਂ ਇਹ ਪ੍ਰੈਕਟੀਕਲ ਹੁਣੇ ਬੱਚੇ ਤੁਹਾਡੇ ਸਾਹਮਣੇ ਇੱਥੇ ਬਰਛਾ ਫਾਈਟ ਕਰ ਕੇ ਗਿਆ, ਸੋਟੀ ਫਾਈਟ ਕਰ ਕੇ ਗਿਆ, ਉੱਧਰ ਖੇਤਾਂ 'ਚ ਕਰ ਕੇ ਗਿਆ, ਜੇ ਇਹਨੂੰ ਪ੍ਰੈਕਟੀਕਲ ਤੌਰ ਤੇ ਆਪਾਂ ਜਾਰੀ ਰੱਖਾਂਗੇ, ਸੋ ਜਿਹੜੀਆਂ ਸਾਡੇ ਗਾਂਹ ਵਾਲਾ ਭਵਿੱਖ ਆ, ਸਾਡੇ ਬੱਚੇ ਆ, ਉਹ ਇਹ ਕਹਿਣਗੇ ਵੀ ਸਾਡਾ ਪ੍ਰੈਕਟੀਕਲ ਸੀਗਾ, ਕਿਉਂਕਿ ਜਿਹੜੇ ਇੱਥੇ ਦੇ ਗੋਰੇ ਆ ਉਹ ਵੀ ਆਪਣਾ ਜਿਹੜਾ ਵਿਰਸਾ ਸਾਂਭਦੇ ਆ, ਤਾਂ ਸਾਨੂੰ ਤਾਂ ਜ਼ਰੂਰੀ ਅਹਿਮ ਸਾਂਭਣਾ ਚਾਹੀਦਾ। ਸਾਡੀ ਤਾਂ ਗੁਰੂ ਸਾਹਿਬ ਦਾ ਹੁਕਮ ਹੀ ਆ, ਖਾਲਸਾ ਜੋ ਚੜ੍ਹੇ ਤਰ੍ਹਾਂ ਖਾਲਸਾ ਜੋ ਕਰੇ ਨਿਤ ਜੰਗ। ਜੀ। ਸੋ ਸਾਡੇ ਲਈ ਤਾਂ ਇਹ ਅਹਿਮ ਆ। ਔਰ ਜਿੱਦਣ ਅਸੀਂ ਪਹਿਲੀ ਵਾਰ ਘੋੜੇ ਲਿਆਏ, ਸਾਨੂੰ ਕੋਈ ਨਹੀਂ ਸੀ ਦਿੰਦਾ, ਤੇ ਇੱਕ ਗੋਰੀ ਨੇ ਜਦੋਂ ਉਹਨੇ ਕਿਹਾ ਮੈਂ ਤੁਹਾਡਾ ਵਿਰਸਾ ਪੜ੍ਹਨਾ ਆ, ਤੁਸੀਂ ਮੈਨੂੰ ਭੇਜੋ। ਜਦੋਂ ਅਸੀਂ ਉਹਨੂੰ ਆਪਣੀ ਫੇਸਬੁੱਕ ਭੇਜੀ ਔਰ ਪੜ੍ਹੀ, ਉਹਨਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ 10ਵੇਂ ਪਾਤਸ਼ਾਹ ਪੜ੍ਹ ਕੇ ਸਾਨੂੰ ਘੋੜੇ ਦਿੱਤੇ। ਕਹਿੰਦੀ ਮੈਂ ਬਹੁਤ ਖੁਸ਼ ਹਾਂ ਵੀ ਮੇਰੇ ਘੋੜੇ ਉਸ ਕੌਮ ਕੋਲ ਜਾ ਰਹੇ ਆ ਜਿਨ੍ਹਾਂ ਨੂੰ ਘੋੜਿਆਂ ਦੀ ਕਦਰ ਆ ਜੀ। ਸੋ ਜੇ ਉਹਨਾਂ ਲੋਕਾਂ ਨੂੰ ਸਾਡਾ ਪਤਾ ਤੇ ਸਾਨੂੰ ਵੀ ਇਹਦੇ ਵਿੱਚ ਪੂਰੇ ਕਾਇਮ ਬਰ ਕਾਇਮ ਹੋ ਕੇ ਆਪਣੀ ਜਿਹੜਾ ਵਿਰਸਾ ਉਹ ਲੋਕਾਂ ਤੱਕ ਪਹੁੰਚਾਉਣਾ ਚਾਹੀਦਾ, ਦੂਜੀਆਂ ਕਮਿਊਨਿਟੀਆਂ ਤੱਕ ਪਹੁੰਚਾਉਣਾ ਚਾਹੀਦਾ, ਆਪਣੀ ਕਮਿਊਨਿਟੀ ਤੱਕ ਹੀ, ਬੱਚਿਆਂ ਤੱਕ ਗਾਂਹ ਦੀ ਵਿਰਸੇ ਦਾ ਜਿਹੜਾ ਪ੍ਰੈਕਟੀਕਲ ਵਿਰਸਾ। ਸਿਰਫ ਇਹ ਨਹੀਂ ਵੀ ਘੋੜੇ ਲਾ ਕੇ ਸੜਕਾਂ ਤੇ ਚੱਲ ਗਿਆ ਜਾਂ ਘੁੰਮ ਲਿਆ, ਪਰ ਸਾਨੂੰ ਜਿਹੜਾ ਜੰਗਜੂ ਕਲਾ ਸੀ ਸਾਡੀ ਘੋੜਿਆਂ ਤੇ ਜੰਗਜੂ ਜਿਹੜੀ ਤੀਰ ਅੰਦਾਜ਼ੀ ਸੀ, ਉਹ ਸਾਰਾ ਕੁਝ ਜਿਹੜਾ ਸਾਂਭਣਾ ਚਾਹੀਦਾ।
ਕਿੰਨੇ ਕੁ ਬੱਚੇ ਆ ਜਿਹੜੇ ਤੁਹਾਡੇ ਕੋਲ ਯੁੱਧ ਕਲਾ ਦਾ ਅਭਿਆਸ ਕਰਨ ਦੇ ਲਈ ਇਕੱਤਰ ਨੇ?
ਇਸ ਵੇਲੇ ਸਾਡੇ ਕੋਲ ਤਕਰੀਬਨ 30 ਦੇ ਕਰੀਬ ਬੱਚੇ ਨੇ।
ਜੀ।
ਹਾਂਜੀ।
ਤੇ ਕੀ ਅੱਜ ਦੇ ਦਿਨ ਨੂੰ ਲੈ ਕੇ ਸੰਗਤਾਂ ਨੂੰ ਕੀ ਅਪੀਲ ਕਰੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਮੇਰਾ ਤਾਂ ਉਹੀ ਅਪੀਲ ਇਹ ਆ ਵੀ ਇਹ ਜਿਹੜਾ ਦਿਨ ਆ ਸਾਡਾ ਦਰਬਾਰੇ ਖਾਲਸਾ ਰਾਜ, ਇਹਨੂੰ ਵੱਡੀ ਪੱਧਰ ਤੇ ਹਰ ਗੁਰੂ ਘਰ 'ਚ ਮਨਾਉਣਾ ਚਾਹੀਦਾ, ਤਾਂ ਜੋ ਸਾਡੇ ਬੱਚਿਆਂ ਨੂੰ ਇਹ ਪਤਾ ਹੋਵੇ ਵੀ ਅਸੀਂ ਰਾਜ ਭਾਗ ਦੇ ਮਾਲਕ ਸੀਗੇ।
ਜੀ।
ਤੇ ਸਾਨੂੰ ਇਹ ਜ਼ਰੂਰੀ ਆ, ਚਾਹੀਦਾ ਸਾਨੂੰ।
ਜੀ। ਤੇ ਜੇਕਰ ਤੁਹਾਡੇ ਨਾਲ ਕਿਸੇ ਨੇ ਰਾਬਤਾ ਕਰਨਾ ਹੋਵੇ ਜਾਂ ਘੋੜਸਵਾਰੀ ਜਾਂ ਸ਼ਸਤਰ ਵਿੱਦਿਆ ਸਿੱਖਣੀ ਹੋਵੇ ਤਾਂ ਕਿੱਥੇ ਤੁਹਾਡੇ ਨਾਲ ਰਾਬਤਾ ਕੀਤਾ ਜਾ ਸਕਦਾ ਜੀ, ਕਿਵੇਂ ਤੁਹਾਨੂੰ ਮਿਲਿਆ ਜਾ ਸਕਦਾ?
ਆਪਣੇ ਕਿਸੇ ਵੀ ਗੁਰਦੁਆਰੇ ਜਾ ਕੇ ਦਾਸ ਦਾ ਨਾਂ ਜਗਜੀਤ ਸਿੰਘ ਆ, ਪੁੱਛਿਆ ਜਾ ਸਕਦਾ। ਐਬਸਫੋਰਡ ਗੁਰੂ ਨਾਨਕ ਸਿੰਘ ਗੁਰਦੁਆਰਾ ਸਰੀ, ਗੁਰਦੁਆਰਾ ਸੁਖਸਰ ਨਿਊ ਵੈਸਟ, ਗੁਰਦੁਆਰਾ ਦਸ਼ਮੇਸ਼ ਦਰਬਾਰ। ਸੋ ਆ 152 72 ਦੇ ਉੱਤੇ ਇੱਥੇ ਘੋੜੇ ਰੱਖੇ ਆ, ਇੱਥੇ ਆਪਣੇ ਕੋਲ ਅਰੀਨਾ ਹੈ, ਇੱਥੇ ਆਪਾਂ ਸਿਖਲਾਈ ਦਿੰਦੇ ਆ। ਤੇ ਗੱਤਕਾ ਗੁਰੂ ਨਾਨਕ ਸਿੰਘ ਗੁਰਦੁਆਰੇ ਨਿਊ ਵੈਸਟ, ਦਸ਼ਮੇਸ਼ ਦਰਬਾਰ, ਐਬਸਫੋਰਡ ਗੁਰਮਤਿ ਸੈਂਟਰ, ਸੋ GAD school, ਸਿੱਖ ਅਕੈਡਮੀ ਜਿਹੜਾ ਆ ਉਹ ਸਿਖਾਉਂਦੇ ਆ ਅਸੀਂ, ਉੱਥੇ ਸੇਵਾ ਚੱਲਦੀ ਆ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।